ਅੱਜ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਉੱਤੇ ਜਿਹੜਾ ਭੇਤ ਪ੍ਰਭੂ ਨੇ ਆਪਣੇ ਨਬੀਆਂ ਦੇ ਉੱਤੇ ਪ੍ਰਗਟ ਕੀਤਾ ਸੀ, ਉਹਦੀ ਗੱਲ ਕਰਨੀ ਹੈ। ਜਿਹੜੇ ਪਰਿਵਾਰ ਬਾਈਬਲ ਨੂੰ ਸਮਝਦੇ ਆ, ਵਚਨ ਨੂੰ ਪੜ੍ਹਦੇ ਆ, ਉਹਨਾਂ ਨੂੰ ਸਮਝਣ ਦੇ ਵਿੱਚ ਬਹੁਤ ਆਸਾਨੀ ਹੋਵੇਗੀ। ਅੱਜ ਮੈਂ ਥੋੜਾ ਜਿਹਾ ਹਟ ਕੇ ਇਸ ਵਚਨ ਨੂੰ ਸਾਂਝਾ ਕਰਨਾ ਚਾਹੁੰਦਾ ਹਾਂ। ਮੇਰਾ ਵਿਸ਼ਵਾਸ ਹੈ, ਪਲੀਜ਼ ਭੈਣਾਂ ਸਾਰੀਆਂ ਸ਼ਾਂਤ ਹੋ ਜਾਣ। ਭੈਣ ਜੀ, ਇਹਨੂੰ ਬੰਦ ਕਰਾਓ, ਭੈਣ ਚੁੱਪ ਰਹੋ। ਹਾਲੇਲੂਇਆ। ਕੋਈ ਭੈਣ ਨਹੀਂ ਬੋਲਣੀ ਚਾਹੀਦੀ। ਤੁਹਾਡੇ ਨਾਲੋਂ ਭਾਈ ਬਹੁਤ ਸਿਆਣੇ ਨੇ, ਉਹਨਾਂ ਦੀ ਜਰਾ ਨਹੀਂ ਆਵਾਜ਼ ਨਿਕਲੀ, ਕਿਉਂਕਿ ਪਰਮੇਸ਼ਵਰ ਦਾ ਜਦੋਂ ਵਚਨ ਖੁੱਲਦਾ ਹੈ, ਸਾਡੇ ਅੰਦਰ ਡਰ ਹੋਣਾ ਚਾਹੀਦਾ। ਅੱਜ ਮੈਂ ਥੋੜਾ ਜਿਹਾ ਹਟ ਕੇ ਇਸ ਵਚਨ ਨੂੰ ਸਾਂਝਾ ਕਰਨਾ ਚਾਹੁੰਦਾ ਹਾਂ। ਮੇਰਾ ਵਿਸ਼ਵਾਸ ਹੈ, ਇੱਥੇ ਬੈਠਾ ਹਰ ਵਿਅਕਤੀ, ਹਰ ਜਨ, ਹਰ ਰੂਹ, ਹਰ ਬੱਚਾ, ਹਰ ਬਜ਼ੁਰਗ ਪਰਮੇਸ਼ਵਰ ਦੀ ਅੱਖ ਦੇ ਥੱਲੇ ਹੈ। ਹਾਲੇਲੂਇਆ। ਪਰਮੇਸ਼ਵਰ ਦੀ ਅੱਖ ਤੁਹਾਨੂੰ ਦੇਖ ਰਹੀ ਹੈ। ਚਾਹੇ ਜਿੱਥੇ ਵੀ ਬੈਠੇ ਹੋ, ਚਾਹੇ ਮਨ ਚੋਰ ਹੈ, ਚਾਹੇ ਮਨ ਸਾਧ ਹੈ, ਪਰ ਰੱਬ ਦੀ ਅੱਖ ਤੁਹਾਨੂੰ ਦੇਖ ਰਹੀ ਹੈ। ਅੱਜ ਪ੍ਰਭੂ ਤੁਹਾਡੇ ਅੰਦਰ ਆਉਣਾ ਚਾਹੁੰਦਾ ਹੈ। ਹਾਲੇਲੂਇਆ। ਕਿਉਂ? ਕਿਉਂਕਿ ਅੱਜ ਤੁਸੀਂ ਪਰਮੇਸ਼ਵਰ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੇ ਹੋ। ਆਓ ਅਸੀਂ ਇੱਕ ਵਚਨ ਪੜ੍ਹਾਂਗੇ, ਯਸ਼ਾਇਆ 7 ਔਰ ਉਹਦਾ 1 ਵਚਨ। ਜਿਹਨੂੰ ਮਿਲਦਾ ਜਲਦੀ ਨਾਲ ਪੜ੍ਹ ਦੇਵੇ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਧਰਮੀ ਬੰਦੇ ਦੇ ਅੰਦਰ ਕੀ ਕੁਆਲਿਟੀ ਹੁੰਦੀ ਹੈ, ਧਰਮੀ ਜਨ ਦੇ ਅੰਦਰ ਕੀ ਕੁਆਲਿਟੀ ਹੁੰਦੀ ਹੈ, ਪਰਮੇਸ਼ਵਰ ਧਰਮੀ ਬੰਦਿਆਂ ਦੇ ਨਾਲ ਕਿੱਦਾਂ ਗੱਲਾਂ ਕਰਦਾ ਹੈ। ਅੱਜ ਸ਼ਾਇਦ ਕੋਈ ਵਿਸ਼ਵਾਸ ਕਿਸੇ ਨੂੰ ਹੋਵੇ ਜਾਂ ਨਾ ਹੋਵੇ, ਪਰ ਮੈਂ ਤੁਹਾਨੂੰ ਅੱਜ ਦੱਸਾਂਗਾ ਕਿ ਜਿਹੜੇ ਧਰਮੀ ਜਨ ਹੁੰਦੇ ਨੇ, ਜਿਨ੍ਹਾਂ ਦੇ ਜੀਵਨ 'ਚ ਪਾਪ ਨਹੀਂ ਹੁੰਦਾ, ਜਿਨ੍ਹਾਂ ਦੇ ਜੀਵਨ 'ਚ ਗੁਨਾਹ ਨਹੀਂ ਹੁੰਦਾ, ਪਰਮੇਸ਼ਵਰ ਉਹਨਾਂ ਦੇ ਨਾਲ ਕਿੱਦਾਂ ਗੱਲ ਕਰਦਾ ਹੈ। ਜੀ, ਹਾਲੇਲੂਇਆ। ਯਸ਼ਾਇਆ 7 ਦੀ 1 ਵਚਨ।
ਤਾਂ ਐਉਂ ਹੋਇਆ ਕਿ ਉਜ਼ੀਆਹ ਦੇ ਪੋਤਰੇ ਯੋਥਾਮ ਦੇ ਪੁੱਤਰ ਆਹਾਜ਼ ਯਹੂਦਾ ਦੇ ਪਾਤਸ਼ਾਹ ਦੇ ਦਿਨਾਂ ਵਿੱਚ ਅਗਮ ਦਾ ਰਾਜਾ ਰਸੀਨ ਅਤੇ ਇਸਰਾਏਲ ਦੇ ਪਾਤਸ਼ਾਹ ਰਮਲਿਯਾਹ ਦਾ ਪੁੱਤਰ ਫਕਹ ਯਰੂਸ਼ਲਮ ਨੂੰ ਉਤਾਂਹ ਆਏ, ਭਈ ਉਹਦੇ ਵਿਰੁੱਧ ਯੁੱਧ ਕਰਨ।
ਹਾਲੇਲੂਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਭੈਣੋ ਭਾਈਓ, ਉਜ਼ੀਆ ਦੇ ਪੋਤੇ ਦੀ ਗੱਲ ਇੱਥੇ ਹੋ ਰਹੀ ਹੈ ਔਰ ਬਾਣੀ ਵਿੱਚ ਲਿਖਿਆ ਹੈ, ਰਾਜਾ ਅਹਾਜ਼, ਉਹਦੀ ਗੱਲ ਹੋ ਰਹੀ ਹੈ। ਉਜ਼ੀਆ ਜਿਹੜਾ ਹੈ, ਉਹਦਾ ਪੋਤਰਾ ਅਹਾਜ਼ ਰਾਜਾ ਹੈ ਔਰ ਜਿਹੜਾ ਯਸ਼ਾਇਆ ਹੈ, ਇਹ ਪਰਮੇਸ਼ਵਰ ਦਾ ਨਬੀ ਹੈ। ਔਰ ਜਦੋਂ ਪਰਮੇਸ਼ਵਰ ਗੱਲ ਕਰਦੇ ਹੈ, ਆਪਣੇ ਨਬੀ ਦੇ ਨਾਲ ਕਰਦੇ ਹੈ, ਆਪਣੇ ਅਭਿਸ਼ੇਕ ਬੰਦੇ ਦੇ ਨਾਲ ਕਰਦੇ ਹੈ। ਬਾਣੀ ਵਿੱਚ ਲਿਖਿਆ ਹੈ ਕਿ ਯਹੋਵਾ ਪਰਮੇਸ਼ਵਰ ਨੇ ਕਿਹਾ, ਮੈਂ ਤੈਨੂੰ ਤਿੰਨ ਪੀੜ੍ਹੀਆਂ ਤੱਕ ਬਰਕਤ ਦੇਵਾਂਗਾ। ਤਿੰਨ ਪੀੜ੍ਹੀਆਂ ਤੱਕ ਬਰਕਤ ਕਿਵੇਂ ਆਵੇਗੀ? ਜਦੋਂ ਪੁੱਤਰ ਜੰਮਣਗੇ, ਜਦੋਂ ਧੀਆਂ ਜੰਮਣਗੀਆਂ। ਜਿਹੜੇ ਬੇ ਔਲਾਦ ਨੇ, ਜਿਨ੍ਹਾਂ ਦੀ ਕੁੱਖ ਨੂੰ ਫਲ ਨਹੀਂ ਹੈ, ਜਿਨ੍ਹਾਂ ਦੇ ਬੱਚੇ ਨਹੀਂ ਹੈ, ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਦੇ ਘਰ 'ਚ ਸ਼ਰਾਪ ਹੈ, ਉਹ ਸਾਡੀਆਂ ਕੁੱਲਾਂ ਨੂੰ ਤਬਾਹ ਕਰ ਦਿੰਦਾ ਹੈ। ਯਿਸੂ ਮਸੀਹ ਦੇ ਨਾਮ ਦੇ ਵਿੱਚ ਹਰੇਕ ਸ਼ਰਾਪ ਕੈਂਸਲ ਕੀਤਾ ਜਾਂਦਾ ਹੈ। ਮੈਂ ਤੁਹਾਨੂੰ ਦੱਸਣਾ ਚਾਹਨਾ, ਅੱਜ ਬਹੁਤ ਬੁੱਧੀਹੀਨ ਵਿਦਵਾਨ, ਕਈ ਬੁੱਧੀਹੀਨ, ਕਈ ਸਮਾਜ ਸੇਵੀ, ਕਈ ਬੁੱਧੀਹੀਨ ਦੁਨੀਆ ਦੀਆਂ ਡਿਗਰੀਆਂ ਪ੍ਰਾਪਤ ਕੀਤੇ ਲੋਕ ਇਹ ਸਵਾਲ ਕਰਦੇ ਨੇ ਕਿ ਯਿਸੂ ਮਸੀਹ ਕੁਆਰੀ ਤੋਂ ਕਿੱਦਾਂ ਪੈਦਾ ਹੋ ਸਕਦਾ ਹੈ? ਬਾਈਬਲ ਦਾ ਫਰਮਾਨ ਹੈ, ਬਾਈਬਲ ਦਾ ਇਤਿਹਾਸ ਹੈ ਔਰ ਨਬੀਆਂ ਨੇ ਕਲਾਮ ਇਹ ਦੱਸਿਆ ਹੈ ਕਿ ਮਾਂ ਮਰੀਅਮ ਦੇ ਦੁਆਰਾ ਪਾਕ ਪਵਿੱਤਰ ਆਤਮਾ ਮਰੀਅਮ ਦੇ ਦੁਆਰਾ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ ਔਰ ਸਾਰੀ ਲਿਖਤ ਦੁਨੀਆ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ। ਹਾਲੇਲੂਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੱਤੀ 1 ਦੀ 21 ਦੇ ਵਿੱਚ ਲਿਖਿਆ ਹੈ,
ਅਤੇ ਉਹ ਪੁੱਤਰ ਜਣੇਗੀ।
ਮੈਂ ਤੁਹਾਨੂੰ ਦੱਸਣਾ ਚਾਹਨਾ, ਯਸ਼ਾਇਆ ਨਬੀ ਨੇ ਭਵਿੱਖਬਾਣੀ ਕੀਤੀ ਅਤੇ ਉਹ ਪੁੱਤਰ ਜਣੇਗੀ।
ਅਤੇ ਤੂੰ ਉਹਦਾ ਨਾਮ ਯਿਸੂ ਰੱਖੀਂ।
ਤੇ ਭਵਿੱਖਬਾਣੀ ਹੋਈ ਕਿ ਉਹਦਾ ਨਾਮ ਯਿਸੂ ਰੱਖੀਂ।
ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ।
ਹਾਲੇਲੂਇਆ। ਕੀ ਲਿਖਿਆ ਹੈ?
ਬਾਣੀ ਦੇ ਵਿੱਚ ਲਿਖਿਆ ਹੈ, ਅਤੇ ਉਹ ਮਾਤਾ ਮਰੀਅਮ ਪੁੱਤਰ ਜਣੇਗੀ ਅਤੇ ਉਹਦਾ ਨਾਮ ਯਿਸੂ ਰੱਖੀਂ, ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ। ਮੇਰੇ ਭੈਣੋ ਤੇ ਭਾਈ, ਉਹਦਾ ਜਨਮ ਇਸ ਲਈ ਹੋਇਆ ਕਿ ਉਹ ਆਪਣੇ ਲੋਕਾਂ ਨੂੰ ਬਚਾਏ, ਉਹਨਾਂ ਦੇ ਪਾਪਾਂ ਤੋਂ ਬਚਾਏ। ਉਹਦਾ ਮਕਸਦ ਤੁਹਾਨੂੰ ਤੇ ਮੈਨੂੰ ਜੀਵਨ ਦੇਣਾ ਹੈ, ਤੁਹਾਨੂੰ ਤੇ ਮੈਨੂੰ ਬਚਾਉਣਾ ਹੈ। ਮੇਰੇ ਭੈਣੋ ਤੇ ਭਾਈਓ, ਅੱਜ ਡਿਗਰੀਆਂ ਫੇਲ ਹੋ ਗਈਆਂ, ਅੱਜ ਇਤਿਹਾਸ ਫੇਲ ਹੋ ਗਏ, ਅੱਜ ਬਹੁਤ ਸਾਰੀਆਂ ਭਵਿੱਖਬਾਣੀਆਂ ਫੇਲ ਹੋ ਗਈਆਂ, ਪਰ ਨਬੀਆਂ ਦੀ ਕਲਮ ਫੇਲ ਨਹੀਂ ਹੋਈ, ਨਬੀਆਂ ਦੀ ਭਵਿੱਖਬਾਣੀ ਫੇਲ ਨਹੀਂ ਹੋਈ, ਨਬੀਆਂ ਦੇ ਬੋਲ ਫੇਲ ਨਹੀਂ ਹੋਏ। ਉਹਨਾਂ ਨੇ ਹਜ਼ਾਰਾਂ ਸਾਲ ਪਹਿਲਾਂ, ਪ੍ਰਭੂ ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ ਉਹਨਾਂ ਨੇ ਭਵਿੱਖਬਾਣੀ ਕਰਤੀ ਕਿ ਇੱਕ ਮੁਕਤੀ ਦਾਤਾ ਪੈਦਾ ਹੋਏਗਾ, ਕੁਆਰੀ ਗਰਭਵਤੀ ਹੋਵੇਗੀ ਔਰ ਮੁਕਤੀ ਦਾਤਾ ਪੈਦਾ ਹੋਏਗਾ। ਉਹਨਾਂ ਨਬੀਆਂ ਨੇ ਭਵਿੱਖਬਾਣੀ ਕਰਤੀ ਕਿ ਉਹ ਪਵਿੱਤਰ ਆਤਮਾ ਤੋਂ ਗਰਭਵਤੀ ਹੋਵੇਗੀ, ਸਵਰਗ ਦੇ ਵਿੱਚੋਂ ਪਰਮੇਸ਼ਵਰ ਦਾ ਆਤਮਾ ਆਏਗਾ ਔਰ ਉਹ ਗਰਭਵਤੀ ਹੋਏਗੀ। ਪਵਿੱਤਰ ਆਤਮਾ ਦਾ ਮਤਲਬ ਮੇਰੇ ਭੈਣੋ ਤੇ ਭਾਈਓ, ਜਦੋਂ ਕੋਈ ਇਨਸਾਨ ਪਵਿੱਤਰ ਬਣਦਾ ਹੈ ਤੇ ਯਹੋਵਾ ਪਰਮੇਸ਼ਵਰ ਉਹਦੇ ਨਾਲ ਗੱਲਾਂ ਕਰਦਾ ਹੈ। ਹਾਲੇਲੂਇਆ। ਹਾਂ, ਦੁਬਾਰਾ ਪੜ੍ਹਾਂਗੇ।
ਅਤੇ ਉਹ ਪੁੱਤਰ ਜਣੇਗੀ
ਵਚਨ ਚ ਲਿਖਿਆ, ਤੇ ਉਹ ਪੁੱਤਰ ਜਣੇਗੀ,
ਅਤੇ ਤੂੰ ਉਹਦਾ ਨਾਮ ਯਿਸੂ ਰੱਖੀਂ,
ਤੂੰ ਉਹਦਾ ਨਾਮ ਯਿਸੂ ਰੱਖੀਂ।
ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ।
ਵਚਨ ਚ ਲਿਖਿਆ, ਉਹ ਆਪਣੇ ਲੋਕਾਂ ਨੂੰ, ਸੰਸਾਰ ਦੇ ਸਾਰੇ ਲੋਕ ਉਹਦੇ ਆਪਣੇ ਆ ਮੇਰੇ ਭੈਣੋ ਤੇ ਭਾਈਓ, ਸਾਰੇ ਉਹਦੇ ਹੱਥਾਂ ਦੀ ਬਣਾਈ ਹੋਈ ਬਣਾਵਟ ਆ ਮੇਰੇ ਭੈਣੋ ਤੇ ਭਾਈਓ। ਵਚਨ ਚ ਲਿਖਿਆ, ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਏਗਾ। ਮੇਰੇ ਭੈਣੋ ਭਾਈਓ, ਤੁਹਾਨੂੰ ਤੇ ਮੈਨੂੰ ਤੁਹਾਡੇ ਤੇ ਮੇਰੇ ਪਾਪਾਂ ਤੋਂ ਬਚਾਉਣਾ ਚਾਹੁੰਦਾ ਹੈ। ਉਹ ਕੋਈ ਧਰਮ ਨਹੀਂ ਬਣਾਉਣਾ ਚਾਹੁੰਦਾ, ਉਹ ਕੋਈ ਜਾਤ ਪਾਤ ਨਹੀਂ ਬਦਲਣਾ ਚਾਹੁੰਦਾ, ਉਹ ਤੁਹਾਡਾ ਖੂਨ ਨਹੀਂ ਬਦਲਣਾ ਚਾਹੁੰਦਾ, ਉਹ ਤੁਹਾਨੂੰ ਕੋਈ ਮੋਹਰ ਨਹੀਂ ਲਾਣਾ ਚਾਹੁੰਦਾ, ਬਲਕਿ ਉਹ ਤੁਹਾਨੂੰ ਤੇ ਮੈਨੂੰ ਪਾਪਾਂ ਤੋਂ ਬਚਾਉਣਾ ਚਾਹੁੰਦਾ ਹੈ। ਮਰਕਸ 2:10।
ਪਰ ਇਸ ਲਈ ਜੋ ਤੁਸੀਂ ਜਾਣੋ
ਉਹ ਇਸ ਲਈ ਜਨਮ ਹੋਇਆ ਭਾਈ ਤੁਸੀਂ ਜਾਣੋ,
ਭਈ ਮਨੁੱਖ ਦੇ ਪੁੱਤਰ ਨੂੰ ਧਰਤੀ ਉੱਤੇ ਪਾਪ ਮਾਫ ਕਰਨ ਦਾ ਇਖਤਿਆਰ ਹੈ।
ਉਹ ਚਾਹੁੰਦਾ ਹੈ ਕਿ ਤੁਸੀਂ ਜਾਣ ਲਵੋ ਕਿ ਮਨੁੱਖ ਦਾ ਪੁੱਤਰ, ਖੁਦਾਵੰਦ ਦਾ ਖੁਦਾ ਦਾ ਪੁੱਤਰ, ਯਹੋਵਾ ਪਰਮੇਸ਼ਵਰ ਦਾ ਪੁੱਤਰ ਪ੍ਰਭੂ ਯਿਸੂ ਮਸੀਹ ਨੂੰ ਧਰਤੀ ਉੱਤੇ ਪਾਪ ਮਾਫ ਕਰਨ ਦਾ ਇਖਤਿਆਰ ਦਿੱਤਾ ਗਿਆ ਹੈ।
ਉਹਨੂੰ ਪਾਵਰ ਦਿੱਤੀ ਗਈ ਹੈ ਕਿ ਤੁਹਾਡੇ ਪਾਪ ਮਾਫ ਹੋ ਜਾਣ। ਉਹਨੂੰ ਅਥਾਰਟੀ ਦਿੱਤੀ ਗਈ ਹੈ, ਉਹਨੂੰ ਡਿਗਰੀ ਦਿੱਤੀ ਗਈ ਹੈ ਕਿ ਜਿਹੜਾ ਤੇਰੇ ਉੱਤੇ ਵਿਸ਼ਵਾਸ ਕਰੇਗਾ, ਉਹਦੇ ਪਾਪ, ਉਹਦੇ ਗੁਨਾਹ ਮਾਫ ਹੋ ਜਾਣਗੇ। ਹਾਲੇਲੂਇਆ। ਵਚਨ ਚ ਲਿਖਿਆ ਹੈ ਤੇ ਪਰ ਇਸ ਲਈ ਜੋ ਤੁਸੀਂ ਜਾਣੋ ਭਾਈ ਮਨੁੱਖ ਦੇ ਪੁੱਤਰ ਨੂੰ ਧਰਤੀ ਉੱਤੇ ਪਾਪ ਮਾਫ ਕਰਨ ਦਾ ਇਖਤਿਆਰ ਦਿੱਤਾ ਗਿਆ। ਰੋਮੀਆਂ 6:23।
ਪਾਪ ਦੀ ਮਜ਼ਦੂਰੀ ਤਾਂ ਮੌਤ ਹੈ।
ਮੇਰੇ ਭੈਣੋ ਤੇ ਭਾਈਓ, ਜਦੋਂ ਪ੍ਰਭੂ ਯਿਸੂ ਮਸੀਹ ਧਰਤੀ ਤੇ ਨਹੀਂ ਸੀ ਜਨਮ ਲਿਆ, ਸਾਰੀ ਦੁਨੀਆ ਪਾਪ ਦੇ ਵਿੱਚ ਫਸੀ ਵੀ ਸੀ। ਵਚਨ 'ਚ ਲਿਖਿਆ ਹੈ ਕਿ ਪਾਪ ਦੀ ਮਜ਼ਦੂਰੀ ਮੌਤ ਹੈ, ਕੋਈ ਵੀ ਮੌਤ ਤੋਂ ਬਚ ਨਹੀਂ ਸਕਦਾ। ਸੰਸਾਰ ਦੇ ਵਿੱਚ ਹਰੇਕ ਬੰਦੇ ਨੇ ਆਪਣੇ ਪ੍ਰਾਣ ਤਿਆਗ ਕੇ ਖੁਦਾ ਦੇ ਕੋਲ ਜਾਣਾ ਹੈ। ਦੂਜੀ ਮੌਤ ਮੇਰੇ ਭੈਣੋ ਤੇ ਭਾਈਓ ਉਦੋਂ ਹੋਣੀ ਹੈ ਜਦੋਂ ਅਸੀਂ ਆਪਣੇ ਪਾਪਾਂ ਗੁਨਾਹਾਂ ਦੀ ਮਾਫੀ ਨਹੀਂ ਮੰਗਦੇ। ਇੱਕ ਧਰਤੀ ਤੇ ਮੌਤ ਹੋਣੀ ਹੈ, ਇੱਕ ਸਵਰਗ ਦੇ ਵਿੱਚ ਮੌਤ ਹੋਣੀ ਹੈ। ਦੋ ਪ੍ਰਕਾਰ ਦੀ ਮੌਤ ਹੈ ਮੇਰੇ ਭੈਣੋ ਤੇ ਭਾਈਓ। ਜਦੋਂ ਸਵਰਗ 'ਚ ਮੌਤ ਹੋਵੇਗੀ, ਉਦੋਂ ਨਰਕ ਦੇ ਭਾਗੀ ਬਣਾਂਗੇ, ਤੇ ਜਦੋਂ ਸਵਰਗ 'ਚੋਂ ਜੀਵਨ ਮਿਲੇਗਾ, ਉਦੋਂ ਅਸੀਂ ਸਵਰਗ ਦੇ ਵਿੱਚ ਵਾਰਸ ਬਣਾਂਗੇ। ਇਸ ਲਈ ਬਾਈਬਲ ਦੇ ਵਿੱਚ ਲਿਖਿਆ ਹੈ ਜੀ,
ਪਾਪ ਦੀ ਮਜ਼ਦੂਰੀ ਤਾਂ ਮੌਤ ਹੈ,
ਔਰ ਜਿਹੜਾ ਧਰਤੀ ਤੇ ਪਾਪ ਕਰਦਾ ਹੈ ਉਹਨੂੰ ਮੌਤ ਮਿਲੇਗੀ। ਕਲਾਮ ਦੇ ਵਿੱਚ ਲਿਖਿਆ ਹੈ, ਉਹਨੂੰ ਸਵਰਗ ਦੇ ਵਿੱਚ ਜਦੋਂ ਦਾ ਨਿਆਂ ਹੋਵੇਗਾ ਉਹਨੂੰ ਮੌਤ ਮਿਲੇਗੀ ਜੀ।
ਪਰ ਪਰਮੇਸ਼ਰ ਦੀ ਬਖਸ਼ੀਸ਼ ਮਸੀਹ ਯਿਸੂ ਸਾਡੇ ਪ੍ਰਭੂ ਦੇ ਵਿੱਚ ਸਦੀਪਕ ਜੀਵਨ ਹੈ।
ਜਿਹੜਾ ਪ੍ਰਭੂ ਤੇ ਵਿਸ਼ਵਾਸ ਕਰੇਗਾ, ਜਿਹੜਾ ਅੰਗੀਕਾਰ ਕਰੇਗਾ, ਉਹਨੂੰ ਜ਼ਿੰਦਗੀ ਮਿਲੇਗੀ ਮੇਰੇ ਭੈਣੋ ਤੇ ਭਾਈਓ। ਹਾਲੇਲੂਇਆ, ਹਾਲੇਲੂਇਆ। ਯੂਹੰਨਾ 1:1 ਦੇ ਵਿੱਚ ਲਿਖਿਆ ਹੈ, ਆਦਿ ਵਿੱਚ ਸ਼ਬਦ ਸੀ ਔਰ ਸ਼ਬਦ ਪਰਮੇਸ਼ਵਰ ਦੇ ਸੰਗ ਸੀ ਔਰ ਸ਼ਬਦ ਪਰਮੇਸ਼ਵਰ ਸੀ। ਬਹੁਤ ਸਾਰੇ ਇਤਿਹਾਸਾਂ ਦੇ ਵਿੱਚ ਇਹ ਗੱਲ ਲਿਖੀ ਹੈ, ਪਰ ਮੇਰੇ ਭੈਣੋ ਤੇ ਭਾਈਓ ਦੀ ਪਹਿਚਾਣ ਕਰਨੀ ਹੈ ਕਿ ਉਹ ਸ਼ਬਦ ਕੌਣ ਹੈ, ਉਹ ਸ਼ਬਦ ਕਿਵੇਂ ਆਇਆ। ਸ਼ਬਦ ਦਾ ਮਤਲਬ ਕਦੇ ਮਰਨ ਵਾਲਾ ਨਹੀਂ, ਸ਼ਬਦ ਦਾ ਮਤਲਬ ਜ਼ਿੰਦਗੀ ਦੇਣ ਵਾਲਾ। ਜਿਹਨੇ ਜਨਮ ਲਿਆ ਔਰ ਮਰ ਗਿਆ, ਮੇਰੇ ਭੈਣੋ ਤੇ ਭਾਈਓ, ਤੁਹਾਨੂੰ ਤੇ ਮੈਨੂੰ ਕੀ ਜੀਵਨ ਦੇਵੇਗਾ? ਹਾਲੇਲੂਇਆ।
ਹਾਲੇਲੂਇਆ।
ਹਾਂ, ਪੜਾਂਗੇ।
ਆਦਿ ਵਿੱਚ ਸ਼ਬਦ ਸੀ।
ਆਦਿ ਵਿੱਚ ਸ਼ਬਦ ਸੀ।
ਅਰ ਸ਼ਬਦ ਪਰਮੇਸ਼ਰ ਦੇ ਸੰਗ ਸੀ।
ਔਰ ਸ਼ਬਦ ਪਰਮੇਸ਼ਵਰ ਦੇ ਸੰਗ ਸੀ।
ਅਤੇ ਸ਼ਬਦ ਪਰਮੇਸ਼ਰ ਸੀ।
ਵਚਨ 'ਚ ਲਿਖਿਆ, ਸ਼ਬਦ ਜਿਹੜਾ ਸੀ ਉਹ ਪਰਮੇਸ਼ਵਰ ਸੀ, ਉਹ ਯਿਸੂ ਮਸੀਹ ਸੀ ਜੀ।
ਇਹੋ ਆਦਿ ਵਿੱਚ ਪਰਮੇਸ਼ਰ ਦੇ ਸੰਗ ਸੀ।
ਵਚਨ 'ਚ ਲਿਖਿਆ, ਆਦਿ ਵਿੱਚ ਉਹ ਪਰਮੇਸ਼ਵਰ ਦੇ ਸੰਗ ਸੀ।
ਸਭ ਕੁਝ ਉਸ ਤੋਂ ਰਚਿਆ ਗਿਆ।
ਬਾਈਬਲ ਦੇ ਵਿੱਚ ਲਿਖਿਆ, ਸਭ ਕੁਝ ਜੋ ਕੁਝ ਧਰਤੀ ਹੈ ਉਸੇ ਦੇ ਦੁਆਰਾ ਬਣਾਇਆ ਗਿਆ ਜੀ।
ਅਤੇ ਰਚਨਾ ਵਿੱਚੋਂ ਇੱਕ ਵਸਤੂ ਵੀ ਉਸ ਤੋਂ ਬਿਨਾਂ ਨਹੀਂ ਰਚੀ ਗਈ।
ਔਰ ਸਾਰੀ ਸ੍ਰਿਸ਼ਟੀ ਦੇ ਜਿੰਨੀ ਵੀ ਰਚਨਾ ਰਚੀ ਗਈ ਹੈ, ਇੱਕ ਵੀ ਰਚਨਾ ਉਸ ਪਰਮੇਸ਼ਵਰ ਤੋਂ ਬਿਨਾ, ਪ੍ਰਭੂ ਯਿਸੂ ਮਸੀਹ ਤੋਂ ਬਿਨਾ ਨਹੀਂ ਰਚੀ ਗਈ। ਹਾਲੇਲੂਇਆ। ਯੂਹੰਨਾ 1 ਦੀ 12 ਪੜ੍ਹ ਦੋ ਇਸੇ ਵਿੱਚ।
ਪਰ ਜਿਨ੍ਹਾਂ ਨੇ ਉਸ ਨੂੰ ਕਬੂਲ ਕੀਤਾ,
ਬਾਈਬਲ ਵਿੱਚ ਲਿਖਿਆ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕਰ ਲਿਆ,
ਉਸ ਨੇ ਉਹਨਾਂ ਨੂੰ ਪਰਮੇਸ਼ਰ ਦੇ ਪੁੱਤਰ ਹੋਣ ਦਾ ਹੱਕ ਦਿੱਤਾ।
ਔਰ ਉਹਨਾਂ ਨੂੰ ਪਰਮੇਸ਼ਵਰ ਨੇ ਪੁੱਤਰ ਹੋਣ ਦਾ ਹੱਕ ਦੇ ਦਿੱਤਾ। ਜਿਨ੍ਹਾਂ ਨੇ ਪਰਮੇਸ਼ਰ ਉਤੇ ਵਿਸ਼ਵਾਸ ਕੀਤਾ, ਉਹਨਾਂ ਨੂੰ ਪਰਮੇਸ਼ਵਰ ਨੇ ਪੁੱਤਰ ਧੀਆਂ ਹੋਣ ਦਾ ਹੱਕ ਦੇ ਦਿੱਤਾ। ਉਹ ਪਰਮੇਸ਼ਵਰ ਦੇ ਪੁੱਤਰ ਧੀਆਂ ਬਣ ਗਏ। ਉਹਨਾਂ ਦੇ ਜੀਵਨ ਚੋਂ ਪਾਪ ਖਤਮ ਹੋ ਗਿਆ। ਉਹਨਾਂ ਦਾ ਰਿਸ਼ਤਾ ਪਰਮੇਸ਼ਵਰ ਨਾਲ ਬਣ ਗਿਆ। ਉਹ ਪਵਿੱਤਰ ਹੋ ਗਏ, ਉਹ ਸਾਫ਼ ਹੋ ਗਏ, ਉਹ ਪਾਪਾਂ ਤੋਂ ਸ਼ੁੱਧ ਹੋ ਗਏ। ਬਾਈਬਲ ਦੇ ਵਿੱਚ ਲਿਖਿਆ ਹੈ, ਉਹਨਾਂ ਨੂੰ ਸਵਰਗ ਵਿੱਚ ਮੌਤ ਨਹੀਂ ਆਏਗੀ, ਬਲਕਿ ਉਹਨਾਂ ਨੂੰ ਜੀਵਨ ਮਿਲੇਗਾ। ਹਾਲੇਲੂਇਆ। ਇਸੇ ਲਈ ਪ੍ਰਭੂ ਯਿਸੂ ਮਸੀਹ ਧਰਤੀ ਤੇ ਆਇਆ, ਇਸੇ ਲਈ ਉਹਨੇ ਜਨਮ ਲਿਆ ਕਿ ਮੈਂ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵਾਂ। ਹਾਲੇਲੂਇਆ। ਉਹ ਤੁਹਾਨੂੰ ਤੇ ਮੈਨੂੰ ਪਾਪਾਂ ਤੋਂ ਬਚਾਉਣਾ ਚਾਹੁੰਦਾ ਹੈ ਮੇਰੇ ਭੈਣੋ ਭਾਈਓ। ਅੱਜ ਭਾਵੇਂ ਤੁਸੀਂ ਸਮਝੋ ਭਾਵੇਂ ਨਾ ਸਮਝੋ, ਪਰ ਇੱਕ ਸਮਾਂ ਆਏਗਾ ਮੇਰੇ ਭੈਣੋ ਤੇ ਭਾਈਓ, ਜਦੋਂ ਤੁਹਾਨੂੰ ਸਮਝ ਆਏਗੀ ਕਿ ਉਹ ਧਰਤੀ ਤੇ ਕਿਉਂ ਆਇਆ, ਉਹਦਾ ਮਕਸਦ ਕੀ ਹੈ। ਉਹ ਨਹੀਂ ਚਾਹੁੰਦਾ ਕਿ ਮੇਰੀ ਇੱਕ ਧੀ, ਮੇਰਾ ਇੱਕ ਪੁੱਤਰ, ਮੇਰਾ ਇੱਕ ਰੂਹ ਮੇਰੇ ਤੋਂ ਵਿਛੜ ਜਾਏ ਔਰ ਨਰਕ ਵਿੱਚ ਜਾਏ। ਉਹ ਤੁਹਾਨੂੰ ਮੈਨੂੰ ਬਚਾਉਣਾ ਚਾਹੁੰਦਾ ਹੈ ਮੇਰੇ ਭੈਣੋ ਤੇ ਭਾਈਓ। ਵਚਨ ਚ ਲਿਖਿਆ ਹੈ, ਜਿਨ੍ਹਾਂ ਨੇ ਉਹਨੂੰ ਕਬੂਲ ਕੀਤਾ, ਉਹਨਾਂ ਨੂੰ ਪਰਮੇਸ਼ਵਰ ਨੇ ਪੁੱਤਰ ਧੀਆਂ ਹੋਣ ਦਾ ਹੱਕ ਦੇ ਦਿੱਤਾ ਜੀ।
ਅਰਥਾਤ ਜਿਨ੍ਹਾਂ ਨੇ ਉਸ ਦੇ ਨਾਮ ਉੱਤੇ ਨਿਹਚਾ ਕੀਤੀ।
ਵਚਨ ਚ ਲਿਖਿਆ, ਜਿਨ੍ਹਾਂ ਨੇ ਉਹਦੇ ਨਾਮ ਉੱਤੇ ਨਿਹਚਾ ਕੀਤੀ ਜੀ।
ਉਹ ਨਾ ਲਹੂ ਤੋਂ,
ਵਚਨ ਚ ਲਿਖਿਆ, ਉਹ ਲਹੂ ਤੋਂ ਪੈਦਾ ਨਹੀਂ ਹੋਏ ਜੀ।
ਨਾ ਸਰੀਰ ਦੀ ਇੱਛਾ ਤੋਂ,
ਨਾ ਉਹ ਸਰੀਰ ਦੀ ਇੱਛਾ ਤੋਂ ਪੈਦਾ ਹੋਏ।
ਨਾ ਪੁਰਖ ਦੀ ਇੱਛਾ ਤੋਂ,
ਵਚਨ ਚ ਲਿਖਿਆ, ਨਾ ਮਨੁੱਖ ਦੀ ਇੱਛਾ ਤੋਂ ਪੈਦਾ ਹੋਏ,
ਪਰ ਪਰਮੇਸ਼ਰ ਤੋਂ ਪੈਦਾ ਹੋਏ।
ਉਹ ਪਰਮੇਸ਼ਵਰ ਤੋਂ ਪੈਦਾ ਹੋਏ, ਕਿਉਂਕਿ ਉਹਨਾਂ ਨੇ ਨਵਾਂ ਜਨਮ ਪਾ ਲਿਆ ਹੈ।
ਉਹ ਕਿਸੇ ਦੀ ਮਨਸ਼ਾ ਤੋਂ ਪੈਦਾ ਨਹੀਂ ਹੋਏ, ਉਹ ਪਰਮੇਸ਼ਵਰ ਦੀ ਇੱਛਾ ਤੋਂ ਪੈਦਾ ਹੋਏ। ਮੇਰੇ ਭੈਣੋ ਭਾਈਓ, ਜਿਹਨੂੰ ਪਰਮੇਸ਼ਵਰ ਚੁਣ ਲੈਂਦਾ ਏ, ਪਰਮੇਸ਼ਵਰ ਜਿਹਨੂੰ ਚੁਣ ਲੈਂਦਾ ਏ, ਉਹ ਪਰਮੇਸ਼ਵਰ ਦਾ ਹੋ ਜਾਂਦਾ ਏ। ਉਹ ਪਾਪੀ ਨਹੀਂ ਰਹਿੰਦਾ, ਉਹ ਧਰਮੀ ਬਣ ਜਾਂਦਾ ਏ। ਤੇ ਧਰਮੀ ਬੰਦਾ, ਬਚਨ ਦੇ ਵਿੱਚ ਲਿਖਿਆ ਹੈ, ਨਾ ਲਹੂ ਤੋਂ ਪੈਦਾ ਹੋਇਆ, ਨਾ ਪੁਰਸ਼ ਦੀ ਇੱਛਾ ਤੋਂ ਪੈਦਾ ਹੋਇਆ। ਪੈਦਾ ਫਿਰ ਕਿੱਦਾਂ ਹੋਇਆ ਹੈ? ਪਵਿੱਤਰ ਆਤਮਾ ਦੇ ਦੁਆਰਾ, ਪਰਮੇਸ਼ਵਰ ਦੀ ਮਰਜ਼ੀ ਦੇ ਦੁਆਰਾ ਪੈਦਾ ਹੋਇਆ ਜੀ।
ਅਤੇ ਸ਼ਬਦ ਦੇਹਧਾਰੀ ਹੋਇਆ।
ਵਚਨ 'ਚ ਲਿਖਿਆ ਹੈ, ਪਰਮੇਸ਼ਵਰ ਜਿਹੜਾ ਹੈ ਉਹ ਦੇਹਧਾਰੀ ਹੋਇਆ। ਉਹਨੇ ਦੇਹਧਾਰੀ ਜਿਹੜਾ ਸ਼ੁਰੂ ਦੇ ਵਿੱਚ ਸੀਗਾ, ਉਹਨੂੰ ਪਤਾ ਸੀ ਸੰਸਾਰ ਦੇ ਵਿੱਚ ਬਹੁਤ ਪਾਪ ਵੱਧ ਚੁੱਕਾ ਹੈ। ਉਹਨੂੰ ਪਤਾ ਸੀਗਾ ਕਿ ਇਹਨਾਂ ਦੇ ਪਾਪਾਂ ਨੂੰ ਛਡਾਉਣ ਦੇ ਲਈ ਮੈਨੂੰ ਧਰਤੀ ਤੇ ਦੇਹ ਧਾਰ ਕੇ ਜਾਣਾ ਪਏਗਾ। ਇਸ ਕਰਕੇ ਬਾਣੀ ਵਿੱਚ ਲਿਖਿਆ ਹੈ, ਸ਼ਬਦ ਦੇਹਧਾਰੀ ਹੋਇਆ ਜੀ।
ਅਤੇ ਕਿਰਪਾ ਅਤੇ ਸੱਚਾਈ ਨਾਲ ਭਰਪੂਰ ਹੋ ਕੇ।
ਬਾਣੀ 'ਚ ਲਿਖਿਆ ਕਿਰਪਾ ਦੇ ਨਾਲ, ਪਰਮੇਸ਼ਵਰ ਦੀ ਕਿਰਪਾ, ਉਹ ਕਿਰਪਾ ਅਤੇ ਸੱਚਾਈ ਦੇ ਨਾਲ, ਉਹਦੇ ਵਿੱਚ ਇੱਕ ਵੀ ਛਲ ਨਹੀਂ, ਇੱਕ ਵੀ ਪਾਪ ਨਹੀਂ, ਇੱਕ ਵੀ ਗੁਨਾਹ ਨਹੀਂ। ਕਿਰਪਾ ਤੇ ਸੱਚਾਈ ਦੇ ਨਾਲ ਭਰਪੂਰ ਹੋ ਕੇ ਬਾਣੀ 'ਚ ਲਿਖਿਆ ਸਾਡੇ ਵਿੱਚ ਆ ਕੇ ਵਸਿਆ। ਹਾਲੇਲੂਇਆ। ਮਨੁੱਖਾਂ ਦੇ ਵਿੱਚ ਆ ਗਿਆ ਮੇਰੇ ਭੈਣੋ ਤੇ ਭਾਈਓ, ਮਨੁੱਖਾਂ ਦੇ ਪਾਪ ਮਾਫ ਕਰਨ ਦੇ ਲਈ, ਮਨੁੱਖਾਂ ਨੂੰ ਛਡਾਉਣ ਦੇ ਲਈ, ਮਨੁੱਖਾਂ ਨੂੰ ਜ਼ਿੰਦਗੀ ਦੇਣ ਦੇ ਲਈ, ਮਨੁੱਖਾਂ ਦੇ ਸ਼ਰਾਪ ਤੋੜਨ ਦੇ ਲਈ। ਹਾਲੇਲੂਇਆ। ਕਿੰਨਿਆਂ ਨੂੰ ਸਮਝ ਆ ਰਹੀ ਹੈ? ਖੁਦਾ ਬਲੈਸ ਕਰੇ ਜੀ।
ਅਤੇ ਕਿਰਪਾ ਅਤੇ ਸੱਚਾਈ ਨਾਲ ਭਰਪੂਰ ਹੋ ਕੇ।
ਕਿਰਪਾ ਤੇ ਸੱਚਾਈ ਦੇ ਨਾਲ ਭਰਪੂਰ ਹੋ ਕੇ
ਸਾਡੇ ਵਿੱਚ ਵਾਸ ਕੀਤਾ।
ਸਾਡੇ ਵਿੱਚ ਉਹਨੇ ਵਾਸ ਕੀਤਾ।
ਅਤੇ ਅਸਾਂ ਉਸ ਦਾ ਤੇਜ ਪਿਤਾ ਦੇ ਇਕਲੌਤੇ ਦੇ ਤੇਜ ਵਰਗਾ ਡਿੱਠਾ।
ਅਸੀਂ ਉਹਦੀ ਸ਼ਕਤੀ, ਅਸੀਂ ਉਹਦੀ ਪਾਵਰ ਪਰਮੇਸ਼ਵਰ ਦੀ ਪਾਵਰ ਵਰਗੀ ਵੇਖੀ ਮੇਰੇ ਭੈਣੋ ਤੇ ਭਾਈਓ। ਅੱਜ ਬਹੁਤਿਆਂ ਲੋਕਾਂ ਨੇ ਪਰਮੇਸ਼ਵਰ ਦੀ ਪਾਵਰ ਵੇਖੀ ਹੈ, ਬਹੁਤਿਆਂ ਲੋਕਾਂ ਨੇ ਪਰਮੇਸ਼ਵਰ ਦੀ ਸ਼ਕਤੀ ਵੇਖੀ ਹੈ, ਬਹੁਤੇ ਗਵਾਹ ਬੈਠੇ ਨੇ ਇਸ ਹਜ਼ੂਰੀ ਦੇ ਵਿੱਚ। ਉਹ ਬੈਠੇ ਨੇ ਜਿਨ੍ਹਾਂ ਦੇ ਜੀਵਨ 'ਚ ਅਦਭੁਤ ਕੰਮ ਹੋਏ ਨੇ, ਜਿਨ੍ਹਾਂ ਦੇ ਜੀਵਨ 'ਚ ਅਦਭੁਤ ਚਿੰਨ੍ਹ ਚਮਤਕਾਰ ਹੋਏ ਨੇ। ਉਹ ਲੋਕ ਅੱਜ ਖੁਦਾ ਦੀ ਹਜ਼ੂਰੀ 'ਚ ਬੈਠੇ ਨੇ। ਉਹੀ ਲੋਕ ਨੱਚ ਨੱਚ ਕੇ ਉਹਦੇ ਜਨਮ ਦਿਨ ਦੀ ਖੁਸ਼ੀ ਮਨਾ ਰਹੇ ਸੀਗੇ ਮੇਰੇ ਭੈਣ ਜੀ।
ਯੂਹੰਨਾ ਨੇ ਉਸ ਉੱਤੇ ਸਾਖੀ
3 ਦੀ 16, ਯੂਹੰਨਾ 3 ਦੀ 16।
ਕਿਉਂਕਿ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ।
ਵਚਨ 'ਚ ਲਿਖਿਆ ਹੈ ਕਿ ਪਰਮੇਸ਼ਵਰ ਨੇ ਸਾਰੇ ਜਗਤ ਨੂੰ ਇਹੋ ਜਿਹਾ ਪਿਆਰ ਕੀਤਾ,
ਜੋ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ।
ਭਾਈ, ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ।
ਤਾਂ ਜੋ ਹਰੇਕ ਜੋ ਉਸ ਉੱਤੇ ਨਿਹਚਾ ਕਰੇ,
ਹਰੇਕ ਜਿਹੜਾ ਉਹਦੇ ਤੇ ਵਿਸ਼ਵਾਸ ਕਰੇਗਾ, ਜਿਹੜਾ ਨਿਹਚਾ ਕਰੇਗਾ, ਉਹ ਨਾਸ਼ ਨਹੀਂ ਹੋਵੇਗਾ,
ਨਾਸ਼ ਨਾ ਹੋਵੇ, ਪਰ ਸਦੀਪਕ ਜੀਵਨ ਪਾਏ।
ਉਹਦੀ ਜ਼ਿੰਦਗੀ ਤਬਾਹ ਨਹੀਂ ਹੋਵੇਗੀ, ਉਹਦੀ ਜ਼ਿੰਦਗੀ ਬਰਬਾਦ ਨਹੀਂ ਹੋਏਗੀ, ਬਲਕਿ ਜਦੋਂ ਧਰਤੀ ਨੂੰ ਛੱਡ ਕੇ ਜਾਏਗਾ ਤੇ ਸਵਰਗ ਦੇ ਵਿੱਚ ਉਹਨੂੰ ਸਦੀਪਕ ਜੀਵਨ ਮਿਲੇਗਾ। ਹਾਲੇਲੂਇਆ। ਅੱਜ ਇਸ ਧਰਤੀ ਤੇ ਬਹੁਤ ਸਾਰੇ ਲੋਕ ਸੁੱਖ ਤੇ ਸ਼ਾਂਤੀ ਦੇ ਲਈ ਅਲੱਗ-ਅਲੱਗ ਥਾਵਾਂ ਤੇ ਜਾ ਰਹੇ ਨੇ, ਇਸ ਕਰਕੇ ਕਿ ਸਾਨੂੰ ਸੁੱਖ ਮਿਲੇ, ਸ਼ਾਂਤੀ ਮਿਲੇ, ਪਰਿਵਾਰ ਵਿੱਚ ਖੁਸ਼ੀ ਮਿਲੇ, ਘਰ ਦੀਆਂ ਸਮੱਸਿਆਵਾਂ ਖਤਮ ਹੋ ਜਾਣ। ਪਰ ਵਚਨ 'ਚ ਲਿਖਿਆ, ਜਿਨ੍ਹਾਂ ਨੇ ਉਹਨੂੰ ਕਬੂਲ ਕੀਤਾ, ਉਹਨਾਂ ਨੂੰ ਪਰਮੇਸ਼ਵਰ ਦੇ ਪੁੱਤਰ ਔਰ ਧੀਆਂ ਹੋਣ ਦਾ ਅਧਿਕਾਰ ਦੇ ਦਿੱਤਾ। ਅਗਰ ਅੱਜ ਸ਼ਾਂਤੀ ਚਾਹੁੰਦੇ ਹੋ, ਅਗਰ ਜ਼ਿੰਦਗੀ ਦੇ ਵਿੱਚ ਸੁੱਖ ਚਾਹੁੰਦੇ ਹੋ, ਅਗਰ ਚਾਹੁੰਦੇ ਹੋ ਕਿ ਸਾਡੀ ਸਾਰੀ ਸਮੱਸਿਆ ਦਾ ਹੱਲ ਪਰਮੇਸ਼ਵਰ ਕਰੇ, ਤਾਂ ਫਿਰ ਮੇਰੇ ਭੈਣੋ ਤੇ ਭਾਈਓ, ਪਰਮੇਸ਼ਵਰ ਨੂੰ ਮੁਕਤੀ ਦਾਤਾ ਕਬੂਲ ਕਰਨਾ ਪਏਗਾ। ਉਹ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਗਾ, ਉਹ ਤੁਹਾਡੇ ਪਰਿਵਾਰਾਂ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਗਾ, ਕਿਉਂਕਿ ਉਹ ਕਿਸੇ ਦਾ ਧਰਮ ਬਣਾਉਣ ਨਹੀਂ ਆਇਆ, ਉਹ ਕਿਸੇ ਦੀ ਜਾਤ ਬਦਲਣ ਨਹੀਂ ਆਇਆ, ਉਹ ਕੌਮ ਮਤ ਬਣਾਉਣ ਨਹੀਂ ਆਇਆ, ਬਲਕਿ ਉਹ ਆਪਣੇ ਲੋਕਾਂ ਨੂੰ ਬਚਾਉਣ ਆਇਆ ਹੈ। ਉਹ ਧਰਤੀ ਤੇ ਇਸ ਲਈ ਆਇਆ ਹੈ ਕਿ ਉਹ ਆਪਣੇ ਲੋਕਾਂ ਨੂੰ ਪਾਪ ਦੇ ਵਿੱਚੋਂ ਬਚਾ ਲਵੇ। ਹਾਲੇਲੂਇਆ। ਸੋ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਇਹਨਾਂ ਬਚਨਾਂ ਨਾਲ ਬਲੈਸ ਕਰੇ, ਬਰਕਤ ਦੇ। ਜੈ ਮਸੀਹ।
ਹਾਲੇਲੂਇਆ। ਸੋ ਬਹੁਤ ਹੀ ਵਧੀਆ ਪ੍ਰਭੂ ਦੇ ਦਾਸ ਨੇ ਅੱਜ ਦਾ ਵਚਨ ਸੁਣਾਇਆ। ਹੁਣ ਸਾਡੇ ਵਿਚਕਾਰ ਬ੍ਰਦਰ ਕਰਨ, ਜੋ ਅੱਜ ਦੇ ਕੀਤੇ ਗਏ ਵਚਨ, ਉਹਨਾਂ ਲਈ ਪ੍ਰਾਰਥਨਾ ਕਰਨਗੇ ਜੀ।
ਜ਼ਿੰਦਾ ਮਹਾਨ ਖੁਦਾ ਪ੍ਰਭੂ ਯੀਸ਼ੂ, ਮੈਂ ਪ੍ਰਾਰਥਨਾ ਮੰਗਦਾ ਮੇਰੇ ਸਾਮਰਥੀ ਪਿਤਾ ਪ੍ਰਭੂ ਜੀ, ਜੋ ਅੱਜ ਦਾ ਵਚਨ ਹੈ ਪ੍ਰਭੂ ਜੀ, ਸਾਡੇ ਜੀਵਨ ਚ 30, 60 ਨਹੀਂ ਬਲਕਿ 100 ਗੁਣਾ ਫਲ ਲੈ ਕੇ ਮੇਰੇ ਪਿਤਾ ਪਰਮੇਸ਼ਰ। ਹਾਂ ਪ੍ਰਭੂ ਜੀ, ਅੱਜ ਦੇ ਵਚਨ ਰਾਹੀਂ ਹਰ ਇੱਕ ਜੀਵਨ ਨੂੰ ਬਲੈਸ ਕਰਨਾ ਪ੍ਰਭੂ ਜੀ। ਮੈਂ ਸਾਰੀ ਬੇਨਤੀ ਪ੍ਰਾਰਥਨਾ ਨੂੰ ਤੇਰੇ ਪਿਆਰੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਚ ਮੰਗਦਾ, ਆਮੀਨ।
Hallelujah, hallelujah, hallelujah. ਸੋ ਸਾਰੇ ਥੋੜਾ ਜਿਹਾ ਅੱਗੇ ਅੱਗੇ ਆ ਜਾਓ। ਇਹ ਸਮਾਂ ਹੁਣ ਬਰਕਤ ਦਾ।